ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਕਰਤਾਰਪੁਰ ਲਾਂਘੇ ਦੇ ਤੇਜ਼ੀ ਨਾਲ ਚੱਲ ਰਹੇ ਕੰਮ ਤੇ ਮੋਦੀ ਸਰਕਾਰ ਦਾ ਧੰਨਵਾਦ ਕੀਤਾ ਹੈ। ਉਹਨਾਂ ਨੇ ਕਿਹਾ ਕਿ ਮੋਦੀ ਸਰਕਾਰ ਨੇ ਜਨਤਾ ਨਾਲ ਕੀਤਾ ਹਰੇਕ ਵਾਅਦਾ ਨਿਭਾਇਆ। ਉਹਨਾਂ ਦੇ ਨਾਲ ਖਾਸ ਗੱਲਬਾਤ ਕੀਤੀ ਸਾਡੇ ਪੱਤਰਕਾਰ ਹਰਪ੍ਰੀਤ ਸਿੰਘ ਬੰਦੇਸ਼ਾ ਨੇ।
ਕਰਤਾਰਪੁਰ ਲਾਂਘੇ ਨੂੰ ਲੈ ਕੇ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿਚਾਲੇ ਇੱਕ ਅਹਿਮ ਬੈਠਕ ਹੋਣ ਜਾ ਰਹੀ ਹੈ। ਮੇਰੇ ਨਾਲ ਮੌਜੂਦ ਨੇ ਇਸ ਵੇਲੇ ਹਰਸਿਮਰਤ ਕੌਰ ਬਾਦਲ, ਕੇਂਦਰੀ ਮੰਤਰੀ। 70 ਸਾਲਾਂ ਦਾ ਖੁਆਬ ਪੂਰਾ ਹੋਣ ਜਾ ਰਿਹਾ, ਲੱਗਦਾ ਉਹਦੇ ਕਰੀਬ ਪਹੁੰਚ ਰਹੇ ਹਾਂ।
ਬਿਲਕੁਲ, ਗੁਰੂ ਸਾਹਿਬ ਦੀ ਰਹਿਮਤ, ਗੁਰੂ ਨਾਨਕ ਪਾਤਸ਼ਾਹ ਜੀ। ਦੇਖੋ ਕਿ ਜਿੱਥੇ 70 ਸਾਲ ਦੀ ਕਰੋੜਾਂ ਅਰਦਾਸ, ਗੁਰੂ ਨਾਨਕ ਨਾਮ ਲੇਵਾ ਲੋਕਾਂ ਦੀ ਇੰਨੇ ਸਾਲਾਂ ਤੋਂ ਕਿੰਨੀ ਕਰੋੜਾਂ ਅਰਦਾਸ ਹੋਣਗੀਆਂ, ਜਿੱਥੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਇਹੋ ਜਿਹੀ ਦੋਨੋਂ ਸਰਕਾਰਾਂ ਦੇ ਮਨ ਵਿੱਚ ਇਹੋ ਜਿਹਾ ਵਿਚਾਰ ਆਇਆ ਕਿ 550 ਸਾਲਾਂ ਕਰਕੇ ਲਾਂਘਾ ਬਣਾਇਆ ਜਾਏ। ਸਭ ਤੋਂ ਪਹਿਲੇ ਜਿਹੜਾ 2014 ਤੋਂ 2010 ਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੇ ਰੈਜ਼ੋਲਿਊਸ਼ਨ ਪੰਜਾਬ ਵਿਧਾਨ ਸਭਾ 'ਚ ਪਾਸ ਕੀਤੀ ਸੀ, ਲੇਕਿਨ ਇਹਦੇ ਬਾਵਜੂਦ ਕਿ ਕੇਂਦਰ ਦੀ ਕਾਂਗਰਸ ਸਰਕਾਰ 'ਚ ਇੱਕ ਸਿੱਖ ਪ੍ਰਧਾਨ ਮੰਤਰੀ ਸੀਗੇ, ਕੈਪਟਨ ਸਾਹਿਬ ਦੀ ਘਰਵਾਲੀ ਉਸ ਸਰਕਾਰ 'ਚ ਮੰਤਰੀ ਸੀਗੀ, ਸੈਂਕੜੋਂ ਹੋਰ ਵੱਡੇ ਲੀਡਰ ਕਾਂਗਰਸੀ ਉਸ ਉੱਥੇ ਮੰਤਰੀ ਬਣੇ ਬੈਠੇ ਸੀਗੇ, ਲੇਕਿਨ ਸਾਡੀ ਮੰਗ ਨੂੰ, ਇਹ ਕਰਤਾਰਪੁਰ ਸਾਹਿਬ ਲਾਂਘੇ ਦੇ ਕੰਮ ਨੂੰ ਅੱਗੇ ਵਧਾਉਣ ਵਾਸਤੇ ਇੱਕ ਵੀ ਕੰਮ ਨਹੀਂ ਚੱਕਿਆ ਗਿਆ। ਉੱਥੇ ਸਾਡੀ ਸਰਕਾਰ 2014 ਤੇ ਬਣਨ ਸਾਰ ਹੀ ਦੋ ਚਾਰ ਮੁੱਦੇ ਜਿਹੜੇ ਸਿੱਖ ਕੌਮ ਦੇ ਸ਼੍ਰੋਮਣੀ ਅਕਾਲੀ ਦਲ ਨੇ ਰੱਖੇ, ਤਾਂ ਮੈਂ ਇਹ ਕਹਿ ਸਕਦੀ ਹਾਂ ਕਿ 5 ਸਾਲ ਇਸ ਨਿਸ਼ਾਨੇ ਦੇ ਨਾਲ ਕੰਮ ਕੀਤਾ ਕਿ ਜੇ ਸਰਕਾਰ ਦਾ ਹਿੱਸਾ ਹੈ, ਇਹ ਸਾਡੇ ਕੋਲ ਮੌਕਾ ਹੈਗਾ। ਤੇ ਮੈਂ ਪ੍ਰਧਾਨ ਮੰਤਰੀ ਜੀ ਦਾ ਸ਼ੁਕਰਾਨਾ ਕਰਦੀ ਹਾਂ, ਭਾਵੇਂ ਲੰਗਰ ਦੇ ਉੱਤੇ GST ਹੋਏ, ਭਾਵੇਂ ਸਿੱਖਾਂ ਦੇ ਕਾਤਲਾਂ ਨੂੰ ਸਜ਼ਾ ਦੇਣ ਵਾਸਤੇ SIT ਬਣਾਈ ਗਈ, ਜਾਂ ਫਿਰ ਕਰਤਾਰਪੁਰ ਸਾਹਿਬ ਕੋਰੀਡੋਰ ਦਾ ਲਾਂਘਾ ਜਿਹੜੇ ਪਿਛਲੇ ਗੁਰਪੁਰਬ ਤੋਂ ਪਹਿਲੇ ਕੈਬਨਿਟ ਨੇ ਸਾਨੂੰ ਇੱਕ ਤੋਹਫਾ ਦਿੱਤਾ ਗੁਰਪੁਰਬ ਦਾ, ਇਹ ਪਾਸ ਕੀਤਾ। 4 ਦਿਨਾਂ ਦੇ ਅੰਦਰ ਉਹਦਾ ਨੀਂਹ ਪੱਥਰ ਰੱਖਿਆ ਗਿਆ, ਇੱਕ ਮਹੀਨੇ ਦੇ ਅੰਦਰ ਉਹਦੇ ਰਸਤੇ ਦਾ ਰਸਤਾ ਕੀ ਬਣਨਾ ਚਾਹੀਦਾ, ਉਹ ਨੈਸ਼ਨਲ ਹਾਈਵੇ ਡਿਕਲੇਅਰ ਕੀਤਾ ਗਿਆ। ਤੇ ਪੰਜਾਬ ਵਿੱਚ ਜਾ ਕੇ ਪੂਰੀ ਮੀਟਿੰਗਾਂ ਕਰਕੇ ਪੰਜਾਬ ਸਰਕਾਰ ਨੂੰ ਕਿਹਾ ਗਿਆ ਕਿ ਤੁਸੀਂ ਲੈਂਡ ਐਕੁਜੀਸ਼ਨ ਸ਼ੁਰੂ ਕਰ ਦਿਓ। ਇਹ ਅੱਡ ਗੱਲ ਹੈ ਕਿ ਕੈਪਟਨ ਸਾਹਿਬ ਦੀ ਸਰਕਾਰ ਨੇ ਇਕੱਲੇ ਮਿੰਟਸ ਆਫ the meeting ਜਿਹੜੇ ਹੁੰਦੇ ਨੇ, ਇੱਕ ਪੰਨਾ ਬਣਾਉਂਦਾ ਕਿ ਕੀ ਫੈਸਲੇ, ਉਹਨੂੰ ਮਹੀਨਾ ਲਾਤਾ। ਸੋ ਇਹ ਸਾਰੀ ਚੀਜ਼ਾਂ ਅੱਜ ਵੀ ਇਹ ਦੇਸ਼ ਦੇ ਵਿੱਚ ਜਿੱਥੇ ਇੰਨਾ ਤਣਾਅ ਹੈਗਾ ਕਿ ਦੋਨੋਂ ਸਰਕਾਰਾਂ ਦੇ ਵਿੱਚ ਹਰ ਤਰ੍ਹਾਂ ਦੀ ਬਾਤਚੀਤ ਬੰਦ ਹੋ ਗਈ, ਹਰ ਤਰ੍ਹਾਂ ਦਾ ਟ੍ਰੇਡ ਬੰਦ, ਸਭ ਕੁਝ ਬੰਦ ਹੈ, ਲੇਕਿਨ ਅੱਜ ਵੀ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਕਹਿੰਦੇ ਨੇ ਕਿ ਇਹ ਸਿੱਖਾਂ ਦੀ ਆਸਥਾ ਦੀ ਗੱਲ ਹੈ, ਇਹ ਮੇਰੀ ਇੱਕ ਕੌਮ ਦੇ ਨਾਲ ਮੇਰਾ ਵਾਅਦਾ ਸੀਗਾ ਕਿ ਤੁਸੀਂ 550 ਸਾਲਾਂ ਆਪਣੇ ਗੁਰੂ ਸਾਹਿਬ ਦਾ ਮਨਾਉਣ ਵਾਸਤੇ ਤੁਸੀਂ ਉੱਥੇ ਨਤਮਸਤਕ ਹੋ ਸਕੋਗੇ। ਤੇ ਭਾਵੇਂ ਜਿੰਨੀ ਸਾਡੇ ਦੁਸ਼ਮਣ ਦੇਸ਼ ਦੇ ਨਾਲ ਤਣਾਅ ਹੈ, ਲੇਕਿਨ ਇਹ ਤੁਹਾਡੇ ਨਾਲ ਜਿਹੜਾ ਮੈਂ ਭਰੋਸਾ ਦਿੱਤਾ ਸੀ, ਇਹਦੇ ਵਿੱਚ ਮੈਂ ਪੂਰਾ ਉਤਰਾਂਗਾ। ਜਿਹਦੇ ਕਰਕੇ ਕੱਲ ਮਾਰਚ 14 ਦੀ ਹਿਸਟੋਰਿਕ ਗੱਲਬਾਤ ਜਿਹੜੇ ਦੋਨੋਂ ਸਰਕਾਰਾਂ ਦੇ ਆਫੀਸਰਸ ਨੇ ਬੈਠ ਕੇ ਗੱਲ ਕਰਨੀ ਹੈ, ਇਹ ਸਾਰੀ ਚੀਜ਼ਾਂ ਦੇ ਬਾਵਜੂਦ ਅਜੇ ਵੀ 14 ਮਾਰਚ ਦੀ ਟਾਕਸ ਹੋ ਰਹੀਆਂ ਨੇ।
ਬਿਲਕੁਲ, 14 ਮਾਰਚ ਨੂੰ ਤਰੀਕ ਹੋਣ ਜਿਹੜੀ ਟਾਕ ਹੋਣੀ ਹੈ, ਲੇਕਿਨ 70 ਸਾਲ ਮੁਲਕ ਆਜ਼ਾਦ ਹੋਏ ਨੂੰ ਹੋ ਗਏ, ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਰਹੇ, ਬਹੁਤ ਸਾਰੇ ਕਾਂਗਰਸ ਦੇ ਪ੍ਰਧਾਨ ਮੰਤਰੀ ਰਹੇ, ਕਿਉਂ ਨਹੀਂ ਕਿਸੇ ਨੇ ਵੀ ਧਿਆਨ ਦਿੱਤਾ ਕਿ 2 ਕਿਲੋਮੀਟਰ ਦਾ ਸਿਰਫ ਫਾਸਲਾ, ਉਹਨੂੰ ਤੈਅ ਕਰਨ ਲੱਗਿਆ 70 ਸਾਲ ਲੱਗ ਗਏ?
ਬਿਲਕੁਲ ਠੀਕ ਗੱਲ ਹੈ, 2 ਕਿਲੋਮੀਟਰ ਦਾ ਫਾਸਲੇ ਨੂੰ 70 ਸਾਲ ਇਸ ਕਰਕੇ ਲੱਗ ਗਏ ਕਿਉਂਕਿ ਕਾਂਗਰਸ ਪਾਰਟੀ ਔਰ ਗਾਂਧੀ ਪਰਿਵਾਰ ਹਮੇਸ਼ਾ ਸਿੱਖਾਂ ਦੀ ਦੁਸ਼ਮਣ ਪਾਰਟੀ ਤੇ ਜਮਾਤ ਤੇ ਪਰਿਵਾਰ ਰਹਿ ਚੁੱਕੀ ਹੈ। ਇਹ ਮੈਂ ਇਸ ਕਰਕੇ ਕਹਿੰਦੀ ਹਾਂ ਕਿਉਂਕਿ ਜਦ ਸਾਰੇ ਦੇਸ਼ ਦਾ ਬਟਵਾਰਾ ਕੀਤਾ, ਸਰਹੱਦ ਪੰਜਾਬ ਦਾ ਸੀਗਾ, ਜਿਹੜਾ ਪੰਜਾਬ ਲਾਹੌਰ ਤੋਂ ਲੈ ਕੇ ਦਿੱਲੀ ਤਾਈਂ ਪੰਜਾਬ ਹੁੰਦਾ ਸੀ। ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੋਇਆ, ਜਿਹਨੂੰ ਕਿੰਨੇ ਟੁਕੜਿਆਂ 'ਚ ਵੰਡਤਾ ਗਿਆ। ਸਭ ਤੋਂ ਵੱਧ ਖੂਨ ਵੀ ਸਾਡੇ ਪੰਜਾਬ ਦੇ ਬਾਰਡਰ 'ਚ ਡੋਲਿਆ ਗਿਆ। ਤੇ ਇਹੋ ਜਿਹਾ ਜਵਾਹਰ ਲਾਲ ਨਹਿਰੂ, ਜਿਨ੍ਹਾਂ ਨੇ ਸਾਡੇ ਭਾਵਨਾਵਾਂ ਦੇ ਬਾਰੇ ਇੰਨਾ ਵੀ ਨਹੀਂ ਸੋਚਿਆ ਕਿ ਜਿਹੜਾ 2 ਕਿਲੋਮੀਟਰ ਉੱਥੇ ਹੈ, ਇਹ ਸਰਹੱਦ ਦੀ ਬਾਰਡਰ ਵਾਸਤੇ ਮਾੜੀ ਜਿਹੀ ਗੱਲ ਕਰਕੇ ਉਹਨੂੰ ਇਸ ਸਾਈਡ 'ਚ ਕਰ ਦਈਏ। ਇਹ ਜਵਾਹਰ ਲਾਲ ਨਹਿਰੂ ਦੀ ਦੇਣ ਸੀ, ਜਿਹਨੇ ਸਾਡੇ ਪੰਜਾਬ ਦੇ ਟੁਕੜੇ ਟੁਕੜੇ ਕੀਤੇ। ਉਹਦੇ ਬਾਅਦ ਉਹਦੀ ਧੀ ਇੰਦਰਾ ਗਾਂਧੀ ਆਈ, ਜਿਹਨੇ ਸਾਡੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਕੇ ਸਿੱਖਾਂ ਦਾ ਜਿਹੜਾ ਇੱਕ ਸੋਮਾ ਇੱਥੇ ਰਹਿ ਗਿਆ ਸੀ, ਉਹਨੂੰ ਖਤਮ ਕਰਨ ਵਾਸਤੇ, ਉਹਨੂੰ ਤਹਿਸ ਨਹਿਸ ਕਰਨ ਵਾਸਤੇ ਕੋਈ ਕਸਰ ਨਹੀਂ ਛੱਡੀ। ਉਹਦੇ ਬਾਅਦ ਇੰਦਰਾ ਗਾਂਧੀ ਦਾ ਪੁੱਤ ਰਾਜੀਵ ਗਾਂਧੀ ਆਇਆ। ਜੇ ਸਿੱਖਾਂ ਨੇ ਆਪਣਾ ਦੁਬਾਰਾ ਅਕਾਲ ਤਖਤ ਸਾਹਿਬ ਨੂੰ ਖੜਾ ਕਰ ਲਿਆ, ਫਿਰ ਇਸ ਪੁੱਤ ਨੇ ਤਾਂ ਕਿਹਾ ਮੈਂ ਤਾਂ ਸਿੱਖ ਕੌਮ ਨੂੰ ਹੀ ਮਿਟਾ ਦਿੰਦਾ, ਤੇ ਕਤਲੇਆਮ ਕਰਕੇ ਦੇਸ਼ ਭਰ 'ਚ ਸਿੱਖਾਂ ਦੇ ਖਿਲਾਫ ਕਿ ਸਿੱਖ ਆਤੰਕਵਾਦੀ ਹੈ, ਇਹਨਾਂ ਨੂੰ ਖਤਮ ਕਰ ਦੋ, ਗਲਾਂ 'ਚ ਟਾਇਰੇ ਟੂਰੇ ਪਾ ਪੂ ਕੇ ਸਾੜ ਕੇ ਬੱਚਿਆਂ ਦੇ ਅੱਗੇ ਪਿਓ ਦੇ ਹੱਤਿਆ ਕਰੇ ਹਜ਼ਾਰਾਂ ਸਿੱਖਾਂ ਦੇ। ਇਸ ਰਾਜੀਵ ਗਾਂਧੀ ਦੀ ਕਾਂਗਰਸ ਪਾਰਟੀ ਦੀ ਦੇਣ, ਜਿੱਥੇ ਸ਼ਰੇਆਮ ਪੁਲਿਸ ਦੇ ਨਾਲ ਮਿਲ ਕੇ ਇਹਨਾਂ ਦੇ ਗੁੰਡਿਆਂ ਨੇ ਸਿੱਖਾਂ ਦੇ ਕਤਲੇਆਮ ਕੀਤੇ। ਤੇ ਰਾਹੁਲ ਗਾਂਧੀ 6 ਮਹੀਨੇ ਪਹਿਲਾਂ ਤਾਈਂ ਤਾਂ ਕਹਿੰਦਾ ਸੀ ਕਾਂਗਰਸੀਆਂ ਦਾ ਤਾਂ ਕਤਲੇਆਮ 'ਚ ਹੱਥ ਹੀ ਨਹੀਂ ਹੈ। ਸੋ ਇਹ ਪੀੜ੍ਹੀ ਦਰ ਪੀੜ੍ਹੀ ਕਾਂਗਰਸ ਪਾਰਟੀ ਤੇ ਗਾਂਧੀ ਪਰਿਵਾਰ, ਭਾਵੇਂ ਸਾਡੀ ਰਾਜਧਾਨੀ ਖੋਈ, ਇਹ ਰਾਜਧਾਨੀ ਖੋਹਣ ਦੇ ਵੀ ਕਾਂਗਰਸ ਦੀ ਸਰਕਾਰ ਤੇ ਗਾਂਧੀ ਪਰਿਵਾਰ, ਭਾਵੇਂ ਸਾਡਾ ਪਾਣੀ SYL ਦਾ, ਇਹ ਇੰਦਰਾ ਗਾਂਧੀ ਦੇ ਨਾਲ ਇਹ ਅੱਜ ਮੌਜੂਦਾ ਕੈਪਟਨ ਸਾਹਿਬ ਦੀ ਦੇਣ, ਜਿਹੜਾ ਪਾਣੀ ਖੋਹਣ ਦਾ ਸਾਡਾ ਕੰਮ ਕੀਤਾ। ਸਾਡੇ ਪੰਜਾਬ ਦੇ ਪੰਜਾਬੀ ਬੋਲਣ ਵਾਲੇ ਜਿਹੜੇ ਦੂਜੇ ਸੂਬੇ, ਇਹ ਵੀ ਇਹਨਾਂ ਦੀ ਦੇਣ। ਇਹਨਾਂ ਨੇ ਪੰਜਾਬ ਵਾਸਤੇ ਕੀਤਾ ਕੀ ਹੈ, ਮੈਂ ਆਹ ਪੁੱਛਦੀ ਹਾਂ। ਅੱਜ ਮੈਂ ਅਪੀਲ ਕਰਦੀ ਹਾਂ ਉਹਨਾਂ ਸਾਰਿਆਂ ਨੂੰ, ਭਾਵੇਂ ਕਿਸੇ ਵੀ ਪਾਰਟੀ ਦੇ ਨਾਲ ਤੁਸੀਂ ਆਪਣੀ ਤਾਲਮੇਲ ਤੁਸੀਂ ਰੱਖਦੇ ਹੋ, ਅੱਜ ਦੀ ਡੇਟ 'ਚ ਸਿੱਖ ਹੋਣ ਦੇ ਨਾਤੇ ਜੇ ਤੁਹਾਡੇ ਵਿੱਚ ਮਾੜੀ ਜਿਹੀ ਵੀ ਗੁਰੂ ਦੀ ਸਿੱਖੀ ਹੈ, ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਅਗਲੀ ਸਰਕਾਰ NDA ਦੇ ਬਣੇ। ਜੇ NDA ਦੀ ਸਰਕਾਰ ਬਣਦੀ ਹੈ ਤਾਂ ਸਾਨੂੰ ਕਰਤਾਰਪੁਰ ਸਾਹਿਬ ਦਾ ਲਾਂਘਾ ਮਿਲਦਾ ਹੈ। ਜੇ ਕਾਂਗਰਸੀਆਂ ਨੇ ਦੇਣਾ ਹੁੰਦਾ, ਕਿਸੇ ਹੋਰ ਸਰਕਾਰ ਨੇ ਦੇਣਾ ਹੁੰਦਾ ਤੇ 70 ਸਾਲਾਂ 'ਚ ਬਣ ਚੁੱਕਦਾ, ਇਹਨਾਂ ਨੇ ਹੁਣ ਵੀ ਰੋਕ ਦੇਣਾ। ਜੇ ਅੱਜ ਸਿੱਖਾਂ ਨੂੰ ਆਪਣੇ ਕਤਲਾਂ ਦੇ ਇਨਸਾਫ ਮਿਲ ਰਿਹਾ ਹੈ, ਅੱਜ ਵੱਡੇ ਵੱਡੇ ਕਾਂਗਰਸ ਦੇ ਮਗਰਮੱਛ ਸੱਜਣ ਕੁਮਾਰ ਵਰਗੇ ਜੇਲ੍ਹ 'ਚ ਧੱਕੇ ਗਏ ਨੇ, ਇਹ ਸਾਡੀ ਸਰਕਾਰ ਦੀ ਦੇਣ ਹੈਗੀ। ਤੇ ਅਜੇ ਟਾਈਟਲਰ ਤੇ ਕਮਲਨਾਥ ਨੂੰ ਵੀ ਜਾਣਾ ਹੈ। ਜੇ ਤੁਸੀਂ ਸਾਥ ਨਹੀਂ ਦੋਗੇ, ਇਹ ਸਾਰੇ ਬਾਹਰ ਨਿਕਲ ਕੇ ਕਾਂਗਰਸੀ ਨੇ ਬਾਹਰ ਕੱਢ ਕੇ ਇੱਕ ਵਾਰ ਫੇਰ ਸਾਡੇ ਸਿਰੇ ਖੜੇ ਕਰ ਦੇਣਾ ਹੈ। ਅੱਜ
ਕੀ ਲੱਗਦਾ ਹੈ ਕਿ ਕਰਤਾਰਪੁਰ ਸਾਹਿਬ ਦੇ ਵਾਸਤੇ ਪੰਜਾਬ ਸਰਕਾਰ ਨੂੰ ਜੋ ਕਦਮ ਚੁੱਕਣੇ ਚਾਹੀਦੇ ਸਨ, ਉਹ ਚੁੱਕੇ ਗਏ ਨੇ? ਕਿਉਂਕਿ ਕੈਪਟਨ ਸਾਹਿਬ ਦਿੱਲੀ ਪਹੁੰਚੇ ਸਨ ਤੇ ਉਹਨਾਂ ਨੇ ਕਿਹਾ ਸੀ ਕਿ ਕੇਂਦਰ ਸਰਕਾਰ ਨੇ ਫੰਡ ਨਹੀਂ ਦਿੱਤਾ। ਇਹ ਵੀ ਗੱਲਾਂ ਕੇਂਦਰ ਸਰਕਾਰ ਵੱਲੋਂ ਵੀ ਆਈਆਂ ਕਿ ਜੋ ਲੈਂਡ ਐਕੁਜੀਸ਼ਨ ਕੀਤਾ ਜਾਣਾ, ਉਹ 'ਚ ਢਿੱਲਾ ਕੰਮ ਚੱਲ ਰਿਹਾ ਸੀ। ਹੁਣ ਥੋੜ੍ਹੀ ਜਿਹੀ ਤੇਜ਼ੀ ਫੜੀ ਨਜ਼ਰ ਆਉਂਦੀ ਹੈ।
ਨਹੀਂ, ਕੈਪਟਨ ਸਾਹਿਬ ਤਾਂ ਲਗਾਤਾਰ ਕਾਂਗਰਸ ਦਾ ਜੇ ਆਪਾਂ ਦੇਖੀਏ, ਜਿਹੜੀ ਆਪ ਦੀ ਤੇ ਸਿੱਧੂ ਤੇ ਕੈਪਟਨ ਦੀ ਰਾਜਨੀਤੀ, ਉਹ ਆਪਸ ਦੀ ਲੜਾਈ 'ਚ ਇਸ ਕੋਰੀਡੋਰ ਨੂੰ ਹੀ ਖਤਮ ਕਰਨ 'ਚ ਲੱਗੇ। ਜਦ ਅਸੀਂ ਨੀਂਹ ਪੱਥਰ ਇੱਥੇ ਡੇਰਾ ਬਾਬਾ ਨਾਨਕ 'ਚ ਵੀ ਆਪਾਂ ਰੱਖਣ ਗਏ ਸੀ, ਉਸ ਟਾਈਮ ਵੀ ਉਹ ਤਾਂ ਪਾਕਿਸਤਾਨ ਨੂੰ ਲਲਕਾਰ ਰਹੇ ਸੀਗੇ ਕਿ ਜੀ ਤੁਸੀਂ ਐਂ ਕਰੋਗੇ, ਉਹ ਕਰੋ। ਮਤਲਬ ਉੱਥੇ ਆਪਾਂ ਇੱਕ ਕਰਤਾਰਪੁਰ ਸਾਹਿਬ ਦਾ ਕੰਮ ਸ਼ੁਰੂ ਕਰ ਰਹੇ ਹਾਂ, ਜਿਹੜਾ 70 ਸਾਲ ਤੋਂ ਸਾਡੀ ਮੰਗ ਹੈ, ਤਾਂ ਤੁਸੀਂ ਉਸ ਦੇਸ਼ ਨੂੰ ਗਾਲਾਂ ਕੱਢੀ ਜਾਓ, ਉਹਨਾਂ ਦੇ ਬਿਨਾਂ ਤਾਂ ਇੱਕ ਪੂਰਾ ਹੋ ਨਹੀਂ ਸਕਦਾ। ਤੇ ਇਹਨਾਂ ਨੇ ਤਾਂ ਉੱਥੇ ਵੀ ਕੋਸ਼ਿਸ਼ ਕਰ ਲਈ ਕਿ ਪਾਕਿਸਤਾਨ ਨਾਰਾਜ਼ ਹੋ ਕੇ ਭੱਜ ਜਾਏ। ਉਹਦੇ ਬਾਅਦ ਜਦ ਅਸੀਂ ਉੱਥੇ ਪੰਜਾਬ 'ਚ ਮੀਟਿੰਗ ਹੋਈ ਕਿ ਵੀ ਕਿਹੜਾ ਰਾਹ ਲੈਣਾ ਹੈਗਾ, ਪੂਰੀ ਇੱਥੇ 5 ਡਿਪਾਰਟਮੈਂਟਸ ਦੇ ਬੰਦਿਆਂ ਨੇ ਉੱਥੇ ਜਾ ਕੇ ਪੂਰਾ ਕਲੀਅਰ ਕੀਤਾ ਕਿ ਆਹ ਲਾਂਘਾ ਹੋਊਗਾ, ਤੇ ਉਹਦੀ ਮਿੰਟਸ ਬਣਾਉਣ ਵਾਸਤੇ ਅਸੀਂ ਤਾਂ ਘੰਟੇ ਤੇ ਦਿਨਾਂ ਦੇ ਵਿੱਚ ਕੰਮ ਕਰ, ਇਹਨਾਂ ਇੱਕ ਮਹੀਨਾ ਲਾਤਾ ਸਿਰਫ ਮਿੰਟਸ ਬਣਾ ਕੇ ਇੱਥੇ, ਜਿਹਦੇ ਕਰਕੇ ਐਕੁਜੀਸ਼ਨ ਦੇ ਆਰਡਰਸ ਇੱਕ ਪੂਰਾ ਮਹੀਨਾ ਲੇਟ ਹੋਏ। ਤੇ ਹੁਣ ਐਕੁਜੀਸ਼ਨ ਚੱਲ ਰਹੀ, ਕਦੇ ਕਹਿੰਦੇ ਪੈਸੇ ਨਹੀਂ ਭੇਜ ਰਹੇ। ਇਹਨਾਂ ਨੂੰ ਆਹ ਵੀ ਨਹੀਂ ਪਤਾ ਕਿ ਪੈਸੇ ਤਾਂ ਕਿਸਾਨਾਂ ਦੇ ਖਾਤੇ 'ਚ ਜਾਣਾ, ਇਹਨਾਂ ਦੇ ਖਾਤੇ 'ਚ ਜਾਣਾ ਨਹੀਂ ਹੈਗਾ। ਤੇ ਉਹ ਜਿਹੜਾ ਲੈਂਡ ਅਕਵਾਇਰ ਕਰਨੀ, ਇੱਥੇ ਤੁਸੀਂ ਦੇਖਿਆ ਪੂਰਾ ਨਕਸ਼ਾ ਤਿਆਰ ਹੋ ਕੇ ਅੱਜ ਡਿਪਾਰਟਮੈਂਟ ਨੇ ਦੇਤਾ ਕਿ ਕਿਵੇਂ ਉੱਥੇ ਇਮੀਗ੍ਰੇਸ਼ਨ ਦਾ ਕਿੰਨੀ ਵਧੀਆ ਸਹੂਲਤਾਂ ਹੋ ਗਈ, 50 ਏਕੜ 'ਚ ਕਿੰਨਾ ਵਧੀਆ ਸੋਨਾ ਹੋ ਰਿਹਾ ਹੈ। ਇੱਥੇ ਪਾਕਿਸਤਾਨ ਦੇ ਨਾਲ ਮੀਟਿੰਗ ਚੱਲ ਰਹੀ ਹੈ, ਲੇਕਿਨ ਪੰਜਾਬ ਸਰਕਾਰ ਨੇ ਜਿਸ ਰਫਤਾਰ ਦੇ ਨਾਲ ਜ਼ਮੀਨ ਅਕਵਾਇਰ ਕਰਕੇ ਦੇਸ਼ ਦੀ ਸਰਕਾਰ ਨੂੰ ਦੇਣੀ ਸੀ, ਉਹਨਾਂ ਦੀ ਰਫਤਾਰ ਤੁਸੀਂ ਦੇਖੋ, ਉਹ ਤਾਂ ਸਿੱਧੇ ਇਸ਼ਾਰਾ ਕਰਦੀ ਹੈ ਕਿ ਇਹ ਕੋਰੀਡੋਰ ਨੂੰ ਰੋਕਣ ਦਾ ਕੰਮ ਕਰ ਰਹੇ ਨੇ।
ਨਵਜੋਤ ਸਿੰਘ ਸਿੱਧੂ ਤਾਂ ਕਹਿੰਦੇ ਨੇ ਕਿ ਇਸ ਕੰਮ ਨੂੰ ਛੇਤੀ ਬਣਨਾ ਚਾਹੀਦਾ। ਉਹਨਾਂ ਨੇ ਇੱਥੋਂ ਤੱਕ ਕਿਹਾ ਸੀ ਕਿ ਉਹ ਗਏ, ਉਸ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਸ਼ੁਰੂ ਹੋਈਆਂ।
ਹਾਂ, ਇਹ ਤਾਂ ਬਿਲਕੁਲ ਸਹੀ ਹੈ ਕਿ ਜਿਹੜਾ ਪਾਕਿਸਤਾਨ ਸੋਚ ਰਿਹਾ ਹੈ, ਉਹ ਪਹਿਲੇ ਨਵਜੋਤ ਸਿੱਧੂ ਨੂੰ ਦੱਸਦਾ ਹੈਗਾ। ਤੇ ਆਹੀ ਕਾਰਨ ਹੈਗਾ ਕਿ ਭਾਵੇਂ ਪਾਕਿਸਤਾਨ ਬੋਲੇ ਕਿ ਵੀ ਸਾਡੀ ਫੌਜਾਂ ਨੇ ਤਾਂ ਇਕੱਲੇ ਦੋ ਪੇੜ ਉਖਾੜੇ ਨੇ, ਜਾਂ ਫਿਰ ਪਾਕਿਸਤਾਨ ਬੋਲੇ ਕਿ ਕੋਈ ਮਰਿਆ ਹੀ ਨਹੀਂ ਹੈ, ਤਾਂ ਨਵਜੋਤ ਸਿੱਧੂ ਉਹੀ ਬੋਲਦੇ ਨੇ। ਤੇ ਇਹਦੇ ਵਿੱਚ ਕੋਈ ਹੈਰਾਨੀ ਦੀ ਗੱਲ ਨਹੀਂ ਕਿ ਪਾਕਿਸਤਾਨ ਦੀ ਮਿਲਟਰੀ ਜਿਹਦੇ ਗਲੇ ਲੱਗੇ ਸੀਗੇ, ਉਹ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਦਾ ਅਜੇ ਉਹਨੇ ਸਹੁੰ ਚੁੱਕ ਸਮਾਗਮ ਵੀ ਨਹੀਂ ਹੋਇਆ ਸੀ, ਲੇਕਿਨ ਮਿਲਟਰੀ ਪਹਿਲੇ ਸਿੱਧੂ ਸਾਹਿਬ ਨੂੰ ਦੱਸ ਰਹੀ ਹੈ ਕਿ ਅਸੀਂ ਲਾਂਘਾ ਬਣਾ ਰਹੇ, ਜਿਹੜਾ ਕਰਕੇ ਸਿੱਧੂ ਸਾਹਿਬ ਉਹਨਾਂ ਨੂੰ ਜੱਫੀਆਂ ਪਾ ਰਹੇ ਸੀ। ਸੋ ਸਿੱਧੂ ਸਾਹਿਬ, ਕਿੰਨੀ ਘਿਓ ਖਿਚੜੀ ਪਾਕਿਸਤਾਨ ਦੇ ਮਿਲਟਰੀ ਦੇ ਨਾਲ, ਉਹਨਾਂ ਦੇ ਆਵਾਮ ਦੇ ਨਾਲ, ਉਹਨਾਂ ਦੇ ਪ੍ਰਧਾਨ ਮੰਤਰੀ ਦੇ ਨਾਲ ਹੈ, ਇਹ ਤਾਂ ਬਿਲਕੁਲ ਆਪਣੇ ਦੇਸ਼ ਲੋਕਾਂ ਨੂੰ ਤਾਂ ਬਿਲਕੁਲ ਕਲੀਅਰ ਹੋ ਗਿਆ ਹੈ ਕਿ ਉਹ ਹਿੰਦੁਸਤਾਨ ਦੇ ਨੇ ਕਿ ਪਾਕਿਸਤਾਨ ਦੇ ਨੇ, ਹਿੰਦੁਸਤਾਨ ਦੀ ਗੱਲ ਕਿਹੜੀ ਕਰ ਰਹੇ ਨੇ।
14 ਮਾਰਚ ਨੂੰ ਹੋਣ ਵਾਲੀ ਮੀਟਿੰਗ ਨੂੰ ਲੈ ਕੇ ਹਰਸਿਮਰਤ ਕੌਰ ਬਾਦਲ ਕਿੰਨੇ ਆਸ਼ਵਸਤ ਨੇ ਕਿ ਇਸ ਮੀਟਿੰਗ ਤੋਂ ਬਾਅਦ ਲਾਂਘਾ ਜਿਹੜਾ ਉਹ ਬਿਲਕੁਲ ਤਿਆਰ ਵਾਸਤੇ ਇੱਕ ਕਦਮ ਹੋਰ ਅੱਗੇ ਜਾਏਗਾ?
ਦੇਖੋ, ਪਾਕਿਸਤਾਨ ਦੀ ਗੱਲ ਤੇ ਇਕੱਲੇ ਸਿੱਧੂ ਸਾਹਿਬ ਦੱਸ ਸਕਦੇ ਨੇ ਕਿ ਪਾਕਿਸਤਾਨ ਕੀ ਕਰੂਗਾ, ਲੇਕਿਨ ਜਿੱਥੇ ਮੇਰੀ ਸਰਕਾਰ ਦੀ ਗੱਲ ਹੈ, ਮੈਂ 110% ਆਸ਼ਵਸਤ ਹਾਂ ਕਿ ਬਿਲਕੁਲ ਔਨ ਟਰੈਕ, ਔਨ ਟਾਈਮ ਸਾਡਾ ਲਾਂਘਾ ਬਣੂਗਾ। ਲੇਕਿਨ ਇਹਨਾਂ ਸਾਰੀ ਚੀਜ਼ਾਂ ਤੋਂ ਵੱਧ ਮੈਨੂੰ ਪੂਰਾ ਭਰੋਸਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਉੱਤੇ, ਜਿਹੜੇ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ, ਕਿ ਹਮੇਸ਼ਾ ਇਹ ਸੱਚਾਈ ਗੁਰੂ ਨਾਨਕ ਸਾਹਿਬ ਇੱਥੇ ਹਾਜ਼ਰ ਨਾਜ਼ਰ ਨੇ। ਅੱਜ ਉਹਨਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਿ ਗੁਰੂ ਸਾਹਿਬ, ਤੁਸੀਂ ਕਿਰਪਾ ਕਰੋ, 550 ਸਾਲਾਂ ਵਿੱਚ ਜਿਵੇਂ ਕਰਤਾਰਪੁਰ ਸਾਹਿਬ 'ਚ ਤੁਸੀਂ ਇਸ ਗਰੀਬ ਨੂੰ ਨਤਮਸਤਕ ਹੋਣ ਦਾ ਮੌਕਾ ਬਖਸ਼ਿਆ, ਮੇਰੇ ਵਰਗੇ ਕਰੋੜਾਂ ਹੋਰ ਸਿੱਖਾਂ ਨੂੰ ਅੱਜ ਤੁਹਾਡੇ ਉਸ ਸਥਾਨ 'ਚ ਨਤਮਸਤਕ ਹੋ ਕੇ ਆਪਣੀ ਝੋਲੀਆਂ ਬਖਸ਼ਿਸ਼ ਨਾਲ ਭਰਨ ਦਾ ਜ਼ਰੂਰ ਕਿਰਪਾ ਕਰੋ ਕਿ ਇਹ ਲਾਂਘਾ ਛੇਤੀ ਤੋਂ ਛੇਤੀ ਬਣ ਜਾਏ।
ਬਿਲਕੁਲ, ਇਹ ਸਾਡੇ ਨਾਲ ਹਰਸਿਮਰਤ ਕੌਰ ਬਾਦਲ ਸਨ, ਜਿਨ੍ਹਾਂ ਦਾ ਕਹਿਣਾ ਹੈ ਕਿ ਉਮੀਦ ਹੈ ਕਿ ਅਸੀਂ ਪੂਰੀ ਤਰੀਕੇ ਨਾਲ ਸਾਡੀ ਸਰਕਾਰ ਕੰਮ ਕਰ ਰਹੀ ਹੈ ਤੇ ਜਿਵੇਂ ਉਹ ਆਪ ਨਤਮਸਤਕ ਹੋ ਕੇ ਆਏ ਨੇ ਕਰਤਾਰਪੁਰ ਸਾਹਿਬ ਦੀ ਉਸ ਪਾਵਨ ਧਰਤੀ ਤੇ, ਉੱਥੇ ਹੀ ਜਿਹੜੇ ਬਾਕੀ ਦੁਨੀਆ ਭਰ ਦੇ ਸਿੱਖ ਨੇ ਉਹਨਾਂ ਨੂੰ ਵੀ ਜਲਦ ਇਹ ਮੌਕਾ ਮਿਲੇਗਾ। ਕੈਮਰਾ ਪਰਸਨ ਗੋਬਿੰਦ ਸ਼ਰਮਾ ਦੇ ਨਾਲ ਹਰਪ੍ਰੀਤ ਸਿੰਘ, PTC news, Delhi.